ਹਾਂ, ਕਿੱਦਾਂ ਚਲਾ ਦਈਏ ਫਿਰ ਕੰਮ?
ਲਾ ਦਈਏ, ਚਲਾ ਦਈਏ, ਵਾਹਵਾ ਚਿਰ ਹੀ ਹੋ ਗਿਆ।
ਬਹੁਤ ਚਿਰ ਹੋ ਗਿਆ ਵਾ।
ਬਹੁਤ ਜ਼ਿਆਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ Shanker Sandhwan ਵਾਲਾ ਹੈ, ਉੱਤੇ ਸਵਾਗਤ ਹੈ ਤੁਹਾਡਾ।
ਹਾਂ ਅਸੀਂ
ਤੇ ਕਾਫੀ ਦੇਰ ਬਾਅਦ, ਉਦੋਂ ਵੀ ਇੱਥੇ ਹੀ ਆਪਾਂ ਬਣਾਇਆ ਸੀ, ਜਦੋਂ ਪਿਛਲੀ ਵਾਰੀ ਗਏ ਨਾ ਆਪਾਂ, ਉਦੋਂ ਵੀ ਇੱਥੇ ਹੀ ਬਣਾਇਆ ਹੈ ਨਾ।
ਹਾਂ, ਉਦੋਂ ਵੀ ਇੱਥੇ ਬਣਾਇਆ। ਹਾਂਜੀ।
ਪਿਛਲੀ ਆ ਪਿਛਲਾ ਆਪਣਾ ਕਿਹੜਾ ਸੀ ਜਸ਼ਨ ਤੇ ਉਹ ਕਾਂਗੇ ਵਾਲਾ, ਜਸ਼ਨ ਤੇ ਕਾਂਗੇ ਵਾਲਾ ਜਦ ਲੜ ਪਏ ਦੋਵੇਂ ਹਨਾ।
ਹਾਂ ਹਾਂ, ਵੀਡੀਓ ਤੋਂ।
ਹਾਂ, ਵੀਡੀਓ ਤੋਂ ਲੜ ਪਏ, ਉਹ ਕਹਿੰਦੇ ਵੀ ਥਾਪੀਆਂ ਕਿਉਂ ਮਾਰੀਆਂ, ਉਹ ਕਹਿੰਦਾ ਮੈਂ ਥਾਪੀਆਂ ਮਾਰੂ। ਉਹ ਤੇ ਫੇਰ ਉਹਨਾਂ ਨੇ ਚਲਾਤਾ ਬਾਅਦ ਚ ਕੰਮ, ਬਾਅਦ ਚ ਫੇਰ ਸੁਲਾ ਸਫਾਈ ਕਰਾਈ।
ਮੈਚ ਹੀ ਉਹ ਮੈਚ ਹੀ।
ਹਾਂ, ਮੁੜ ਕੇ ਉਦੋਂ ਆਪਾਂ ਜਸ਼ਨ ਨੂੰ ਨਹੀਂ ਖਿਲਾਏ ਫਸਟ ਹੀ।
ਆਹ ਜਸ਼ਨ ਹੋਣੀ ਰੱਖ ਹਾਂ, ਘਰ ਘਲਾਏ ਫਸਟ ਟਾਈਮ।
ਹਾਂ, ਉਦਣ ਹੀ ਉਹ ਸਿਰਾ ਹੋ ਗਿਆ ਜਿਹੜਾ ਪ੍ਰਾਈਜ਼, ਕਹਿੰਦੇ ਪ੍ਰਾਈਜ਼ ਇਹ ਵੇ ਹੁੰਦਾ ਹੀ ਨਹੀਂ, ਪ੍ਰਾਈਜ਼ ਨਹੀਂ ਵਿੱਚ ਵੰਡੀ ਦਾ, ਤੁਹਾਨੂੰ ਸਨਮਾਨਿਤ ਕੀਤਾ।
ਰਾਈ ਜੀ ਨੂੰ ਦੇਣ ਆਏ। ਆਹ
ਮੈਂ ਇਦਾਂ ਕਿੱਦਾਂ, ਮੈਂ ਸਨਮਾਨ ਤਾਂ ਹੀ ਫਿਰ ਪਹਿਲਾਂ ਹੀ ਹਾਰ ਕੇ ਚੱਲ ਜਾਣਾ ਘਰ।
ਹੂੰ ਆਹ ਉਦੋਂ ਪਹਿਲੇ ਮੈਚ ਹੀ ਗਾਂਹ ਜਾਂਦੇ।
ਆਹ ਤਾਂ ਫਿਰ ਸਾਨੂੰ ਕੀ ਅੱਧੀ ਰਾਤ ਤੱਕ ਖਪਣ ਦੀ ਬਾਰਾਂ ਇੱਕ ਵਜੇ ਤੱਕ ਲੋੜ
ਪੰਜ ਵਜੇ ਘਰ ਆਏ ਉਦਣ ਆਪਾਂ।
ਹੈ।
ਪੰਜ ਵਜੇ ਘਰ ਆਏ ਆਪਾਂ, ਚਾਰ ਵਜੇ ਰੋਟੀ ਖਾਧੀ ਸੀ ਅੰਮ੍ਰਿਤਸਰ।
ਸਵੇਰੇ ਪੰਜ ਕੁ ਵਜੇ ਜਾਈਦਾ ਘਰ ਉੱਦਾਂ ਆਪਾਂ, ਹੁਣ ਜਦੋਂ ਐ ਨੂੰ ਆਈਦਾ। ਹੁਣ ਅੱਜ ਵੀ ਆਪਾਂ ਇੱਥੇ ਛੇ ਵਜੇ ਪਹੁੰਚਣਾ ਸ਼ਾਮਾਂ ਨੂੰ।
ਹਾਂ,
ਤੇ
ਰਾਤ ਹੀ ਮੈਚ ਹੁੰਦੇ ਇੱਧਰ।
ਹੁਣ ਮਨ ਜਿਹਾ ਬੰਨ ਲਿਆ ਵੀ ਬਸ ਇੱਧਰ ਰਾਤ ਜੇ ਨੂੰ ਹੁੰਦਾ ਵੀ ਆਪਣੇ ਉਹ
ਇੱਕ ਟੂਰ ਕੱਢ ਆਉਣਾ ਹਫ਼ਤੇ 'ਚ।
ਹਫ਼ਤੇ ਆਏ ਇੱਕ ਦੋ ਟੂਰ ਬਹੁਤ,
ਆ ਇੱਕ ਟੂਰ ਟੂਰ
ਮੁੜ ਕੇ ਉੱਦਾਂ ਵੀ ਹਿੱਲਦੇ ਹੁੰਦਾ ਆਣ ਕੇ। ਦੋ ਦਿਨ ਜੋਗਾ ਤਾਂ ਕੰਮ ਉੱਦਾਂ, ਸਵੇਰ ਸਵੇਰ ਵੀ ਗਈ, ਅੱਜ ਦਾ ਦਿਨ ਵੀ ਗਿਆ ਤੇ ਕੱਲ ਦਾ ਵੀ ਗਿਆ।
ਸਵੇਰੇ ਵੀ ਗਈ ਕਿ ਕੱਲ ਤੇ ਸੁੱਤੇ ਲੰਘ ਜਾਣਾ, ਪਰ ਕੱਲ ਉੱਥੇ ਵੀ ਜਾਣਾ।
ਉਹਨਾਂ ਦੇ ਵਾਹਵਾ ਟਾਈਮ ਹੋ ਗਿਆ ਸੀ, ਕਹਿੰਦੇ ਵੀ ਆ ਇੱਕ ਇੱਕ ਆਪਾਂ ਇੱਥੇ ਮਿਲਿਆ ਵੀ ਆਪਾਂ ਜਦੋਂ ਕੀ ਕੇਲੇ ਲੈਣ ਲੱਗੇ ਕਿ ਠੰਡੇ।
ਛੱਡ ਦਈਏ ਕੋਈ ਯਾਤਰਾ। ਆਹੋ, ਠੰਡੇ।
ਅੱਛਾ, ਕਹਿੰਦਾ ਵੀ ਭਲਵਾਨ ਜੀ ਕਿੱਦਾਂ ਵਧੀਆ ਕਹਿੰਦੇ ਕਹਿੰਦੇ ਸ਼ੰਕਰ ਆ, ਸ਼ੰਕਰ ਆ, ਪਛਾਣਦੇ ਹੁੰਦਾ ਨਾ ਬੰਦੇ ਦੂਰ ਵੀ।
ਆਹੋ, ਪੈ ਗਏ। ਪਛਾਣਨਾ ਹੀ ਆ, ਹੋਰ ਕੀ ਕਰਨਾ, ਇਹ ਕਿਹੜਾ ਪਿੰਡ ਖੇਡਣ ਦੇ।
ਸ਼ੂਟਰਾਂ ਤੋਂ ਤਾਂ ਤੈਨੂੰ ਵੀ ਪਛਾਣਦੇ ਤੇ ਦੂਰੋਂ ਕਰ ਲੱਗ ਪੈਂਦਾ, ਸ਼ੂਟਰ ਆ ਗਿਆ, ਸ਼ੂਟਰ ਆ ਗਿਆ।
ਹਾਂ, ਸ਼ੂਟਰ ਆ ਗਿਆ। ਇੱਕ ਦਿਨ ਮੈਨੂੰ ਉਦਾਂ ਖਿੱਚੀ ਜਾਣੇ, ਇੱਕ ਦਿਨ ਸ਼ੂਟਰ ਹੋਣਾ ਵੀ।
ਚੜਾਈ, ਹਾਂ ਚੜਾਈ ਹੋ ਗਈ ਤੇਰੀ।
ਮੈਂ ਭਾਈ ਸ਼ੂਟਰ ਕਾਹਦਾ ਮੈਂ।
ਹਾਂ,
ਆਹੋ,
ਤੇ ਹੋਰ ਬਾਕੀ ਜਾ ਕੇ ਤੁਹਾਨੂੰ ਦੱਸਦੇ ਆ। ਅੱਜ ਆਪਾਂ ਸ਼ਾਇਦ ਕਿਹੜੀ ਟੀਮ ਵੱਲੋਂ ਖੇਡਣ ਲੱਗੇ ਆ? ਜੰਗੀ ਆਣੇ ਵੱਲੋਂ,
ਜੰਗੀ ਵਾਲਿਆਂ ਨੂੰ ਪਿੰਡ ਪੱਧਰ।
ਪਿੰਡ ਪੱਧਰ ਚ।
ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ।
ਟੀਮਾਂ ਟੀਮਾਂ ਇੱਥੇ ਵਧੀਆ ਹੀ ਆ, ਬਾਕੀ ਕਰਦੇ ਆ ਵਾਰਤਾਲਾਪ।
ਤਿੰਨ ਦਿਨ ਰੈਸਟ ਦਿੱਤੀ ਹੈ, ਝੋਟਾ ਵੇਖੋ ਕੀ ਕਰਦਾ ਸੀ ਜਾ ਕੇ।
ਲੈ
ਛੱਡਦੇ ਮੈਦਾਨ ਦੇ ਵਿੱਚ ਤੇ ਫਿਰ ਤੁਹਾਨੂੰ ਕਾਰਵਾਈ ਪਾਉਂਦੇ ਆ।
ਠੀਕ ਆ ਉਸਤਾਦ ਜੀ, ਠੀਕ ਆ। ਸੱਤ ਵਜੇ, ਸੱਤ ਵਜੇ ਖੇਡੇ। ਹੁਣ ਰੈਸਟ ਕਰਨੀ ਸੀ, ਲਗਾਤਾਰ ਤੇ ਖੇਡੇ ਆ, ਸਰੀਰ ਦੀ ਨਾ ਪੰਜਾਬੀ ਚ ਕਹਿੰਦੇ ਬੈਂ ਬੋਲ ਗਈ।
ਬਿਲਕੁਲ।
ਖੇਡ ਖੇਡ ਕੇ ਰੋਜ਼ ਫਿਰ ਛੱਡਦੇ ਨਹੀਂ। ਪਹਿਲੋਂ ਤਾਂ ਕੱਪ ਹੀ ਕੱਪਾਂ ਵਾਲੇ ਨਹੀਂ ਛੱਡਦੇ ਵੀ ਪਹੁੰਚਣਾ ਹੀ ਚਾਹੀਦਾ, ਪਹੁੰਚਣਾ ਚਾਹੀਦਾ। ਫਿਰ ਜੇ ਨਾ ਪਹੁੰਚੇ ਤਾਂ ਤਾਂ ਵੀ ਔਖਾ। ਇੱਕ ਦੋ ਵਿੱਚ ਤਾਂ ਬਿਮਾਰ ਹੋ ਗਿਆ, ਜਿੱਦਾਂ ਜ਼ੁਕਾਮ ਜ਼ਕੂਮ ਹੋ ਗਿਆ, ਤੇ ਕਰਨ ਇਹ ਵੀ ਆਇਆ ਕਿਉਂ ਨਹੀਂ। ਮੈਂ ਕਿਹਾ ਜ਼ੁਕਾਮ ਹੋ ਗਿਆ, ਮੈਂ ਵੀ ਬੰਦਾ ਵਾਂ ਵੀ ਸਾਰਿਆਂ ਨੂੰ ਜ਼ੁਕਾਮ ਜ਼ਕੂਮ ਹੋ ਜਾਂਦਾ, ਬੁਖਾਰ ਜ਼ੁਕਾਮ ਹੋ ਗਿਆ। ਕਹਿੰਦੇ ਏਦਾਂ ਕਿੱਦਾਂ ਹੋ ਸਕਦਾ।
ਆਹੋ ਤੇ
ਇਹ ਆਪਣੇ ਬੰਦਿਆਂ ਨੂੰ ਬੇਨਤੀ ਆ, ਪ੍ਰਮੋਟਰਾਂ ਨੂੰ, ਵੀ ਜ਼ੁਕਾਮ ਬੁਖਾਰ ਵੀ ਚਲੋ ਕਿਤੇ ਕਿਤੇ ਕਹਿੰਦੇ ਮੈਂ ਵੀ ਜਾਣਦਾ ਨਾ,
ਭਰਾ ਮਾਝਾ ਜੇ ਐਵੇਂ ਨਾ ਕੋਈ ਗੱਲ ਬਣਾ ਦਿਓ ਮੁੜ ਕੇ।
ਗੱਲਾਂ ਤਾਂ ਬਥੇਰੀਆਂ ਬਣਦੀਆਂ ਕਬੱਡੀ ਵਾਲਿਆਂ ਦੀਆਂ, ਗੱਲਾਂ ਦੀਆਂ ਛੱਡ ਦੇ, ਇਹ ਚੱਲਦਾ ਹੀ ਰਹਿਣਾ ਵਾ ਫਿਰ।
ਹੁਣ ਮੈਨੂੰ ਤੁਹਾਡੇ ਨਾਲ ਮੈਨੂੰ ਵੀ ਤੁਸੀਂ ਫਿਰਨਗੇ ਨਾ ਵਿੱਚ ਕਮੈਂਟਾਂ 'ਚ।
ਹਾਂ,
ਹਾਂ ਐਵੇਂ ਹੀ ਹੈ।
ਮਾਝਾ ਫਿਰ ਤੂੰ ਮਾਝੇ ਚੋਂ ਆ ਨਾ, ਮਾਝਾ ਪੀਣਾ
ਬਾਕੀ ਭਾਜੀ ਆਪਣਾ ਭਾਰ ਵਧਣ ਡਿਆ ਪਿਆ, ਜਿਹੜੇ ਵੀਰ ਆਂਦੇ ਸੀ ਵਲੋਗਾਂ ਦੇ ਵਿੱਚ ਸ਼ੂਟ ਵੇਟ ਉਹਦਾ ਭਾਈ ਆਪਣਾ ਪੰਜਾਹ ਕਿੱਲੋ ਹੀ ਜਿੱਦਣ ਸਾਨੂੰ ਤਾਨੇ ਵੱਜ ਗਏ ਸੀ ਨਾ ਕਮੈਂਟਾਂ ਦੇ ਵਿੱਚ, ਉਹ ਤੋਂ ਬਾਅਦ ਫਿਰ ਗੋਲੇ ਸੁੱਟਣੇ ਪਏ ਤੇ ਸਤਵੰਜਾ ਕਿੱਲੋ ਤੇ ਅੱਠ ਸੌ ਗ੍ਰਾਮ ਅੱਜ ਵੇਟ ਵਾ।
ਤਾਂ ਵੀ ਵੇਟ ਵਧਾਓ। ਕਿੰਨਾ ਵੇਟ ਵਧ ਗਿਆ ਦੱਸ ਦੇ। ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਬਸ ਕਰ ਦੇਣਾ ਸੱਠ ਕਿਲੋ।
ਹਾਂਜੀ, ਸੱਤ ਕਿੱਲੋ।
ਮਤਲਬ ਮਹੀਨੇ ਦੇ ਵਿੱਚ ਕਿੰਨਾ ਲੋਕ ਵੇਖ ਲਾ ਕੀ ਡਾਈਟਾਂ ਦੱਸਦੇ ਭਲਵਾਨਾਂ ਨਾਲ, ਭਲਵਾਨ ਤਾਂ ਨਹੀਂ ਚਲੋ ਪਲੇਅਰਾਂ ਨਾਲ ਰਹਿ ਕੇ ਉਦਾਂ ਹੀ ਵੇਟ ਵੂਟ ਵੱਧ ਜਾਂਦੇ ਹੈਂ।
ਹਾਂ ਹਾਂ, ਰੋਟੀ ਖਾਈ ਦੀ ਭਾਜੀ, ਰੁੱਖ ਜਿਹੇ ਹਰੇ ਹੋ ਜਾਂਦੇ ਉਦਾਂ ਹੀ। ਰੋ ਇਹਨਾਂ ਨਾਲ ਰਹਿ ਕੇ ਤੇ ਰੁੱਖ ਵੀ ਹਰੇ ਹੋ ਜਾਂਦੇ ਤੇ ਅਸੀਂ ਤੇ ਅੱਗੇ
ਨਹੀਂ ਵਾਹਿਗੁਰੂ ਵਾਹਿਗੁਰੂ, ਗੁਰੂ ਤੇਗ ਬਹਾਦਰ ਆ।
ਹਾਂ
ਹਾਂ ਵਧੀਆ, ਉਹ ਤਾਂ ਖਾਓ ਪੀਓ ਵਧੀਆ ਹੈ ਨਾ। ਹੁਣ ਕਿੰਨਾ ਖਾ ਪੀ ਲਈਦਾ, ਉਸ ਹਿਸਾਬ ਨਾਲ ਵੱਧ ਜਾਂਦਾ।
ਸੱਠ ਕੁ ਕਿੱਲੋ ਕਰ ਦਿੰਦੇ ਮਹੀਨੇ 'ਚ।
ਹੂੰ ਆਉਂਦੇ ਫਿਰ ਕੀ ਕੀ ਖਾਧਾ?
ਹੁਣ ਹੁਣ ਤੇ ਪਹਿਲਾਂ ਰਾਹ 'ਚ ਅਸੀਂ ਰੁਕੇ, ਪਹਿਲਾਂ ਅਸੀਂ ਲਈ ਆਮਾ ਰੈੱਡ ਬੁੱਲ ਐਨਰਜੀ ਡਰਿੰਕ ਵੀ ਸੁਸਤੀ ਨਾ ਪਵੇ, ਸਫ਼ਰ ਜ਼ਿਆਦਾ ਵਾ।
ਹਾਂ ਹਾਂ ਨਾ ਸਬਰ ਜ਼ਿਆਦਾ। ਹਾਂ
ਰੈੱਡ ਬੁੱਲ ਤੇ ਤੁਸੀਂ ਪੀਤੀ, ਅਸੀਂ ਪੀਤਾ ਮਾਝਾ, ਠੀਕ ਹੈ।
ਹਾਂ, ਯੈਸ, ਬਿਸਕੁਟ, ਲੇਸ।
ਨਹੀਂ ਮੈਂ ਦੱਸਦਾ ਨਾ, ਫੇਰ ਮਾਝਾ ਪੀਤਾ ਅਸੀਂ ਥੋੜ੍ਹਾ ਜਿਹਾ ਗਾਂਹ ਆਏ, ਬਹੁਤ ਵਧੀਆ ਬੇਕਰੀ ਸੀ ਇੱਕ, ਭਾਜੀ ਕਹਿੰਦੇ ਪੈਸੇ ਵਟਾ ਹੀ ਦਈਏ ਇਹਨਾਂ ਨੂੰ।
ਹਾਂ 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 ਹਾਂ, ਨਵੀਂ ਖੁੱਲੀ।
ਫਿਰ ਉਤਰ ਕੇ ਨਵੀਂ ਖੁੱਲੀ, ਫਿਰ ਉਤਰ ਕੇ ਅਸੀਂ ਲਏ ਬਿਸਕੁਟ ਆ ਦੇਸੀ ਘਿਓ ਵਾਲੇ।
ਹਾਂ,
ਹਾਂ,
ਬੜਾ ਵਧੀਆ
ਦੇਸੀ ਘਿਓ ਦੇ ਬਿਸਕੁਟ ਲਏ ਭਾਜੀ ਮਹਿੰਗੇ, ਤੇ ਨਾਲ ਭਾਜੀ ਚੋ- ਨਾਲ ਅਸੀਂ ਲਈਆਂ ਚੋਕਲੇਟਾਂ, ਕਿੱਟ ਕੈਟ ਲਈ ਆ, ਬੋਰਬਨ ਬਿਸਕੁਟ ਲਏ ਆ,
ਮਹਿੰਗੇ। ਹਾਂ
ਲੇਜ਼
ਲੇਜ਼ ਲਏ ਆ, ਪੂਰਾ ਪਰਾ ਜਿਹੜਾ ਮ- ਹਾਂ
ਸਾਰਾ ਮਤਲਬ ਕਿ ਵੇਟ ਇਹ ਤਾਂ ਵੇਟ ਨਹੀਂ ਵੱਧਦਾ ਇਹ, ਵੇਟ ਵਧਾਉਣ ਵਾਲੀਆਂ ਸਾਰੀਆਂ ਡਾਈਟਾਂ ਖਵਾਈਆਂ।
ਹਾਂ,
ਫਿਰ ਸਮੋਸੇ
ਫਿਰ ਸਮੋਸੇ ਤੇ ਹੁਣ
ਫਿਰ ਫਿਰ ਸ- ਮਤਲਬ ਕਿ ਸਫ਼ਰ ਵਧੀਆ ਲੰਘੇ ਆ ਜਿਹੜਾ।
ਮੈਂ ਘੱਟ ਖਾਦੇ, ਇਹਨਾਂ ਨੂੰ ਖਵਾਈਦਾ ਵੀ ਆਹ ਵੇਟ ਵੂਟ ਵੱਧ।
ਤੇ ਆਹ ਵੇਖੋ ਭਾਈ, ਰਾਹ 'ਚ ਰੋਕ ਕੇ ਬੇਕਰੀ ਵਧੀਆ ਤੋਂ ਸਮੋਸੇ ਲਏ ਆ ਦੇਸੀ ਘਿਓ 'ਚ,
ਹੁਣ ਕੇਲੇ ਲੈ ਕੇ ਦਿੱਤੇ ਆ।
ਹਾਂ
ਠੀਕ ਆ, ਕੋਈ ਗੰਦਾ ਤੇਲ ਨਹੀਂ ਆ, ਵੇਚ ਸਕਦੇ ਤੁਸੀਂ ਸਮੋਸੇ, ਠੀਕ ਆ, ਗਰਮ ਵਾ ਹਜੇ।
ਹਾਂ, ਗੁੱਡ। ਆਏ ਆਏ।
ਇਹ ਇੱਕ ਇੱਕ ਖਾ ਲਿਆ ਵਾ ਭਾਜੀ, ਤੁਸੀਂ ਦੋ ਖਾਦੇ।
ਹਾਂ, ਮੈਂ ਆਪ ਜੋ ਛੋਟਾ ਸੀ ਨਾ ਤੁਹਾਡੇ ਵਰਗਾ, ਸੱਚੀ ਗੱਲ, ਸਮੋਸੇ ਸਮੋਸੇ ਬਹੁਤ ਖਾਣਾ, ਆਪੇ ਵੇਟ ਵੂਟ ਵੱਧ ਜਾਂਦਾ। ਬਾਕੀ ਘਰ ਦੀਆਂ ਪਰੌਂਠੀਆਂ ਪਰੌਂਠੀਆਂ ਕੋਈ ਇਹ ਨਹੀਂ ਵੀ ਵੱਖਰੀ ਡਾਈਟ ਡੂਟ ਨਹੀਂ ਹੁੰਦੀ ਯਾਰ, ਜੋ ਆ ਇਹੋ ਹੀ ਹੁੰਦਾ ਸੀ ਵੀ ਜੋ ਵੀ ਡਾਈਟ ਦਾ ਕੀ ਦੱਸੀਏ,
ਬਾਕੀ ਇਹਦੇ ਵਿੱਚ ਸਾ- ਇਹ- ਇਹਦੇ ਵਿੱਚ ਸਾਡਾ ਰਗੜਾ ਵਾ, ਸਾਡਾ ਉਸਤਾਦ ਲਿਆਉਂਦਾ ਸਾਡੇ ਲਈ।
ਇਹੋ ਕੁਛ ਚੀਜ਼ਾਂ ਹੁੰਦੀਆਂ,
ਹਾਂ, ਅਸੀਂ ਅੱਧਾ ਅੱਧਾ ਦੋਵੇਂ ਜਣੇ ਪੀ ਲੈਂਦੇ, ਇਹ ਘਰੋਂ ਪੀ।
ਇਹ ਵੱਧ ਵੀ ਜਾਂਦੇ।
ਹਾਂ, ਇੱਕ ਤੁਹਾਡੇ ਸਾਹਮਣੇ ਫੇਰ ਲੱਗੇ ਪੀ।
ਹਾਂ, ਤੇ ਇਹੋ ਹੀ ਹੁੰਦੀਆਂ ਘਰ ਦੀਆਂ ਯਾਰ। ਬਾਕੀ ਜਿੱਦਾਂ ਜਿੱਤੇ ਵੀ ਆ ਪ੍ਰਮਾਤਮਾ ਨੇ ਕਿਰਪਾ ਕਰਨੀ ਕਰ ਦਿੱਤਾ।
ਬਾਕੀ ਭਾਜੀ ਕੱਲ ਉਹ ਹੁਣ ਹਾਂ ਦਰਜਨ ਕੇਲਿਆਂ ਦੀ ਵੀ ਲਈ ਆਪਾਂ,
ਕੇਲੇ ਲੈ ਕੇ ਦਿੱਤੇ ਹੁਣ ਜਿਹੜੇ।
ਹੋਰ ਕੋ ਦੱਸ ਦੇ, ਹੋਰ ਵੀ ਦੱਸ ਦੇ।
ਕਾਰਬੋਹਾਈਡਰੇਟ ਵੀ ਲਏ, ਸਾਰਾ ਖਵਾ ਕੇਲਿਆਂ ਦੀ ਦਰਜਨ ਵੀ ਲਈ, ਇਹ ਵੀ ਆਪਾਂ ਖਾ ਲੈਣੇ ਆ, ਛੱਡਣਾ ਕੁਝ ਨਹੀਂ ਆ।
ਖਾਂਦੇ ਪੀਂਦੇ ਜੇ ਸਫ਼ਰ ਕਰ ਲਈਦਾ, ਫਿਰ ਟਾਈਮ ਲੱਗਦਾ।
ਹਾਂ, ਟਾਈਮ।
ਅੱਜ ਉੱਦਾਂ ਹੀ ਬਸ ਸ਼ੁਗਲ ਮੇਲੇ ਕਰਨੇ ਤੁਹਾਡੇ ਨਾਲ।
ਉਹ ਆਈਟਮਾਂ ਲਈਆਂ, ਆ ਵੀ ਲਈ, ਆ ਵੀ ਮੰਗਾ, ਪੀਨਟ ਲਏ, ਇਹ ਵੀ ਮੰਗਾ।
ਪੀਨਟਸ ਪੀਨਟਸ ਬਹੁਤ ਖਾਂਦੇ ਆ, ਡਾਈਟਾਂ ਫੁੱਲ ਚੱਲਦੀਆਂ।
ਡਾਈਟਾਂ ਫੁੱਲ।
ਫੈਂਟਾ ਵੀ ਲਿਆਈ ਮਾਝੇ ਦੇ ਨਾਲ।
ਆਉਂਦਿਆਂ ਫਿਰ ਅਸੀਂ ਖਾਈਦਾ ਵਾ ਜੇ ਤੇ ਚਿਕਨ ਮਿਲ ਜੇ, ਜਿੱਦਾਂ ਜੇ ਕੋਈ ਖੁੱਲਾ ਖੁੱਲਾ ਹੋਵੇ, ਹੂੰ
ਚਿਕਨ ਚੁਕਨ ਖਾਈਦਾ, ਨਹੀਂ ਤੇ ਫਿਰ ਰੋਟੀ ਖਾਈਦੀ ਆ ਹੋਟਲ 'ਚ ਬਹਿ ਕੇ, ਵਧੀਆ ਦਾਲ ਫੁਲਕਾ
ਫਿਰ ਦਾਲ ਦੇ ਨਾਲ ਰੋਟੀ ਖਾ ਲਈਦੀ। ਉਹ ਤੰਦੂਰੀ ਜੀ ਦਿੰਦੇ ਆ ਇੱਕ ਦੋ, ਬਾਕੀ ਫਿਰ ਤੇ ਘਰੇ ਖਾਈਦਾ।
ਦਰਮਿਆਨੀ ਜੀ।
ਬਾਕੀ ਘਰੇ ਫਿਰ ਰੋਜ਼ ਹੀ ਆਂਡੇ ਉਂਡੇ ਤਾਂ ਖਾਈਦੇ ਖਾਈਦੇ ਬਾਬਾ, ਨਹੀਂ ਤੇ ਬੱਕਰਾ ਜਾਂ ਦੇਸੀ ਮੁਰਗਾ, ਬਲੈਲਰ ਬਲੂਲਰ ਘੱਟ ਖਾਈਦਾ
ਹਾਂ, ਉਹ ਵੀ ਡਾਈਟਾਂ ਬੜੀਆਂ ਲੈ ਕੇ ਵੇਖੀਆਂ ਮੈਂ, ਜਿਹੜੀਆਂ YouTube ਤੇ ਦਿੰਦੇ ਆ।
ਨਾ।
ਉਹ ਬਨਾਨੇ ਸ਼ੇਕ 'ਚ ਖਜੂਰ ਪਾ ਲਓ, ਉਹ ਪਾ ਲਓ।
ਉਹ ਪਖੰਡ ਕਰਦੇ ਭਾਵੇਂ ਇਕੱਲਾ ਯਾਰ ਬਨਾਨਾ ਸ਼ੇਕ ਪੀ ਲਓ, ਜੇ ਕੋ ਘਰੇ ਹੈਗਾ ਦੁੱਧ ਹੈਗਾ ਵਾ ਤੇ ਕੇਲੇ ਹੈਗੇ ਆ, ਬਸ ਵਿੱਚ ਮਾੜਾ ਜਿਹਾ ਆਪਣਾ ਦੁੱਧ ਪਾਓ, ਵਿੱਚ ਮਲਾਈ ਉੱਤੋਂ ਚੰਗੀ ਲਾ ਕੇ ਉਹ ਸੁੱਟ ਲਓ, ਉਹ ਪਾ ਲਓ, ਐ ਪਖੰਡ ਆ ਪਾਓ।
ਹਾਂ ਹਾਂ, ਤੇ
ਜੇ ਉਹ ਚੀਜ਼ਾਂ ਲੱਭਣਾ ਤਾਂ ਅਗਲਾ ਖਾਵੇ ਨਾ, ਐਵੇਂ ਸਾਲੇ ਮੇਰੇ ਲੱਗੇ ਰਹਿੰਦੇ ਆਪਣੇ
ਬਿਲਕੁਲ ਬਿਲਕੁਲ। ਵਿਊ ਕਾਤੇ ਲੈਣੇ ਉਹਨਾਂ ਨੇ? ਇਹੋ ਇਹੋ ਚੀਜ਼ਾਂ ਤੇ ਤੇ ਵਿਊ ਲੈਣੇ। ਹੁਣ ਆਪਾਂ ਵੀ ਕਰੀ ਜਾਇਆ ਕਰੀਏ ਵੀ ਐ ਵਾ ਜੀ, ਐ ਵਾ।
ਆ ਯਾਰ ਕਰ ਐ ਜੀ। ਇਹ ਤਾਂ ਜੋ ਜਿਹਨੇ ਵੇਟ ਵਧਾਉਣਾ ਜੋ ਆਉਂਦਾ ਧੱਕੀ ਜਾ, ਬਸ ਥੋੜੀਆਂ ਤਲੀਆਂ ਚੀਜ਼ਾਂ ਵੱਧ ਖਾਇਆ ਕਰ।
ਬਸ ਬਸ। ਆ ਲੀਵਰ ਥੋੜਾ ਜਿਹਾ ਓਕੇ ਹੋਣਾ ਚਾਹੀਦਾ ਉਹਦੇ ਲਈ।
ਹਾਂ, ਲੀਵਰ ਦੀ ਇਹ ਲੀਵਰ ਜਦ ਤੁਹਾਡੇ ਜਵਾ ਆ ਗਏ ਨਵੇਂ ਲੀਵਰ, ਕੁੱਖ ਨਹੀਂ ਹੁੰਦਾ ਲੀਵਰ, ਕੋਈ ਗੱਲ ਨਹੀਂ, ਕਾਇਮ ਆ ਲੀਵਰ ਤੁਹਾਡੇ। ਖਾ ਖੂ ਲਿਆ ਕਰੋ ਮਾੜਾ ਤਲਿਆ, ਮਤਲਬ ਉਹ ਤਾਂ ਨਹੀਂ ਆ, ਘਰ ਦੇ ਪਰੌਂਠੇ ਪਰੌਂਠੇ ਖਾਇਆ ਕਰੋ ਸੌਖਤੇ, ਉੱਦਾਂ ਰੱਖ ਕੇ ਚੰਗਾ ਸਾਰਾ ਮੱਖਣ ਕੌਲੀ।
ਬਾਹਾਂ ਬੂਹਾਂ ਮੋਟੀਆਂ ਹੋਣੀਆਂ ਵੇਖੋ। ਕੱਲ ਨਾਂ ਲਿਖਾਉਣਾ ਵਾ ਆਪਾਂ ਇੱਥੇ, ਉਹ ਵੀ ਪਾਉਣਾ ਵਾ ਵਿੱਚ, ਇੱਥੇ ਨਾਂ ਲਿਖਾਉਣਾ ਵੀਰ ਦਾ, ਠੀਕ ਆ?
ਆਏ ਆਏ ਹਾਏ ਹਾਏ, ਅੱਛਾ ਠੀਕ ਹੈ ਠੀਕ।
ਉਹ ਵੀ ਪਾਵਾਂਗੇ ਹੈਂ।
ਕਬੱਡੀ ਵੀ ਸਟਾਰਟ ਕਰਤੀ, ਦੱਸ ਦੇ ਦੱਸ ਦੇ।
ਤੇ ਕਬੱਡੀ ਵੀ ਆਪਾਂ ਭਾਜੀ ਸਟਾਰਟ ਕਰਤੀ ਆ। ਜਿਹੜੇ ਆਂਦੇ ਇਹਨੂੰ ਵੀ ਮਿਹਨਤ ਲਵਾਇਆ ਕਰੋ, ਭਾਜੀ ਮੈਂ ਜਾਫੀਆਂ 'ਚ ਲੱਗਦਾ ਵਾਂ, ਫਲੈਂਕਾਂ ਆਪਣੇ ਸੱਤੂ ਵੀਰ ਕੋ ਸਿੱਖੀ ਆ।
ਇਹਦਾ ਕੋਟ ਫੜ ਕੇ ਨਾਲੇ ਟਰੱਕ।
ਗੁੱਟ ਫੜ ਕੇ ਤੇ ਸੁੱਟ ਦਈਦੀ ਫਲੈਂਕ, ਇਹ ਵੱਜ ਗਈ ਤੇ ਬਸ ਫਿਰ ਵੱਜ ਗਈ ਆ, ਨਹੀਂ ਤੇ ਨਿਕਲ ਗਿਆ।
ਹਾਂ ਸਹੀ ਹੈ,
ਹਾਂ,
ਨੈਚੁਰਲ ਜਿਹਾ ਕੰਮ ਕਰੀਦਾ ਅਸੀਂ ਬਿਲਕੁਲ ਵੀ ਜਿੱਦਾਂ ਦੇ ਅਸੀਂ ਰਹਿੰਦੇ ਆ ਉਹ ਗੱਲਾਂ ਦੱਸੀਆਂ, ਜੋ ਕੋ ਖਾਈਦਾ ਪੀਦਾ ਉਹ ਹੀ, ਕੋਈ ਵਾਧੂ ਨਹੀਂ।
ਉਹ ਫੁਕਰੀ ਨਹੀਂ ਮਾਰੀ ਦੀ। ਉਹ ਕੰਮ ਆਪਣੇ ਚ ਆਏ ਨਹੀਂ। ਅਸੀਂ ਇੱਥੇ ਰੁਕ ਕੇ ਪਹਿਲਾਂ ਸੋਚੀ ਜਾਈਏ ਘੰਟਾ ਵੀ ਕੀ ਕਰੀਏ, ਕਰਨਾ ਵਿਊ ਆਉਣ, ਉਹ ਕੰਮ ਨਹੀਂ ਅਸੀਂ ਕਰਨੇ। ਅਸੀਂ ਤੇ ਆ ਆ ਚੱਲੇ ਆ, ਦਰਮਿਆਨੀਆਂ ਜੀਆਂ ਗੱਲਾਂ ਅਸੀਂ ਮਾਰੀ ਜਾਣ ਡੇ, ਆਪਣੀਆਂ ਫੰਕਸ਼ਨ ਕਰਦੇ।
ਇਹ ਵੀ ਆ ਵਾਹਵਾ ਦਿਨਾਂ ਦਾ ਲੱਗਾ ਸੀ, ਮੈਚ ਬੜੇ ਚੱਲਣ ਡੇ ਤੇ ਕਹਿੰਦੇ ਵੀ ਇਹ ਛੋਟੀ ਵਲੌਗ ਇੱਕ ਦਾ ਪਾ ਦਈਏ, ਕਾਫੀ ਟਾਈਮ ਹੋ ਗਿਆ।
ਹਾਂ
ਇਹਨੂੰ ਵਾਹਵਾ ਪਤਾ ਗ੍ਰਾਫ ਗਰੂਫ ਦਾ, ਕਹਿੰਦਾ ਗ੍ਰਾਫ ਉੱਪਰ ਚੱਲ ਗਿਆ ਥੱਲੇ ਆ ਗਿਆ। ਉਹ ਮੈਂ ਕਿਹਾ ਗ੍ਰਾਫ ਅਜੇ ਆਪਣੇ ਨਹੀਂ ਸੈੱਟ ਆਉਂਦੇ ਖੇਡ ਖੇਡ ਕੇ, ਤੇ ਆ ਰੈਸਟ ਜੀ ਵੱਜੀ ਸੀ ਤੇ ਮੈਂ ਕਿਹਾ ਚੱਲ ਅੱਜ ਪਾ ਦਿੰਦੇ, ਕੋਈ ਨਹੀਂ ਕਰਦੇ ਗੱਲਬਾਤ ਆਪਣੇ ਜਿੰਨੇ ਵੀ ਚਾਹਣ ਵਾਲੇ ਆ।
ਹਾਂ, ਕਰਦੇ।
ਤੇ ਅਸੀਂ ਆ ਗਏ ਆ ਬੁੱਟਰ ਤੇ ਬਰਨਾਲਾ ਸਾਈਨ ਸਾਈਨ ਬੋਰਡ, ਇੱਥੋਂ ਬੁੱਟਰਾਂ ਨੂੰ ਚੱਲ ਜੀਦਾ ਵਾ।
ਬਰਨਾਲੇ ਨੂੰ ਜਾਣ ਡੇ ਆ।
ਉਹ ਆ ਰੇੜਾ ਕਿੱਧਰ ਲਈ ਆਉਂਦਾ
ਵੇ ਉਹ ਪਾਪਾ ਕਾਨੂੰ ਲਈ ਆਉਂਦਾ ਸੀ ਮੈਂ ਰੇੜਾ।
ਇੱਕ ਬਾਬਾ ਥੋੜਾ ਜਿਹਾ ਕਹਿੰਦਾ ਰੋਂਗ ਸਾਈਡ ਕਰਕੇ ਨਾ ਉਰੇ ਨੂੰ ਪਾ ਲੈਂਦੇ ਆ, ਸਾਰੇ ਹੀ ਪਾ ਲੈਂਦੇ ਆ ਬਾਬਾ।
ਉਹ ਤਾਂ ਪਾਉਂਦੇ ਵੀ ਸਫ਼ਰ ਥੋੜਾ ਹੋਏ, ਮੁੱਕ ਜੇ।
ਆਹੋ ਤੇ ਮੁੜ ਕੇ ਪਟਾਕਾ ਪੈ ਜੇ ਭਾਵੇਂ ਨਾਲੇ ਅਗਲੇ ਦਾ ਨਾਲੇ ਆਪਣੇ ਦਾ।
ਨਾਲੇ ਕਿਸੇ ਦਾ ਨੁਕਸਾਨ ਕਰਨਗੇ।
ਫਿਰ ਆਉਂਦੇ ਵੀ ਤੇਜ਼ ਆ ਵੀ ਜਿੱਦਾਂ ਆਪਣੀ ਮਾਲਕੀ ਆ ਰੌਂਗ ਸਾਈਡ ਹੈਂ।
ਹਾਂ, ਅਗਲੇ ਨੂੰ ਐ ਕਰਨਗੇ ਵੀ ਐਨੂੰ ਕਰ ਲੋ।
ਹਾਂ
ਹੋਵੇ ਕੋਈ ਸਾਡੇ ਕੋਲ ਹੋਵੇ ਨਾ ਦੂਜੀ ਆ ਕੋਈ ਜਿੰਨ ਜੁੰਨ ਨਿਰਾ ਲੋਆ ਤੇ ਡਾਹ ਦੇ ਬੰਦਾ ਇਹਨਾਂ 'ਚ ਵੀ ਆ ਜਾਓ ਹੁਣ।
ਹਾਂ, ਸਹੀ ਹੈ, ਸਹੀ। ਚਲੋ ਬਾਕੀ ਤੁਹਾਡੇ ਨਾਲ ਕਰਦੇ ਉੱਥੇ ਗੱਲਬਾਤ ਜਾ ਕੇ।
ਬਾਕੀ
Okay, love you.
Follow ਕਰ ਲਿਓ।
ਦੀ ਉਸ ਇਲਾਕੇ ਦੇ ਕਹਿੰਦੇ ਬਾਬੇ ਗੁਰਦਿਆਲ ਸਿੰਘ ਬਿੱਲੂ ਦੀਆਂ ਗੱਲਾਂ, ਪੰਡਤ ਵਰਗੇ ਮਹਾਨ ਖਿਡਾਰੀ ਹੋਏ ਹੈ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਸ਼ੰਕਰ
ਆਓ ਸ਼ੰਕਰ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਚੀਨੇ ਹੋਣੀ ਵੀਰ ਨੇ, ਰਮਨ ਹੋਣੀ ਮਾਂ ਨੇ ਸਾਡੀ ਜ਼ਿੰਦਗੀ ਦਾ ਸਾਰਾ ਨਗਰ ਜਿਹੜਾ ਉਹ ਵਧਾਈ ਦਾ ਪਾਤਰ ਹੈ। ਬਹੁਤ ਵੱਡੀ ਮੁਬਾਰਕਬਾਦ ਹੈ ਸਾਰੇ ਪਿੰਡ ਨੂੰ। ਆਓ ਚੋਟੀ ਚੋਟੀ ਨਾਲ ਅੱਜ ਚੋਟੀ ਚੋਟੀ ਦੇ ਟੱਕਰੇ ਨੇ। ਉੱਥੇ ਨਿੱਕੂ ਦੇ ਤਿੰਨ ਜੱਫੇ ਇੱਕੀ ਹਜ਼ਾਰ ਦੇ, ਯਾਦਾ ਫੌਜੀ ਛੰਨਾ, ਵਿੱਕੀ ਸੁਖਪੁਰਾ, ਲਵੀ
ਵਾਲਾ ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰ ਗਿਆ। ਸ਼ੰਕਰ ਆ ਗਿਆ ਅਮਰੀਕ।
ਆਓ ਸਾਹਮਣੇ ਕਹਿੰਦੇ ਸ਼ੰਕਰ ਦੀ ਕਬੱਡੀ ਪੈ ਰਹੀ ਹੈ। ਇਧਰ ਕਿਵੇਂ ਪਹਿਲਵਾਨਾਂ ਦਾ ਮੀਨੀਆ ਪਿੰਡ ਹੈ, ਬਹੁਤ ਵੱਡੀ ਸਿਕਿਉਰਿਟੀ ਲੱਗੀ ਹੋਈ ਹੈ, ਕਿਉਂਕਿ ਪਹਿਲਾਂ ਕਹਿੰਦੇ ਕਬੱਡੀ ਵੀ ਖੇਡੀ ਹੈ ਨੌਜਵਾਨਾਂ ਨੇ। ਅੱਜ ਬਹੁਤ ਵੱਡੀ ਸਿਕਿਉਰਿਟੀ ਲੱਗੀ ਹੋਈ ਹੈ, ਵੱਡਾ ਧੰਨਵਾਦ ਹੈ। ਗੱਲ ਕਹਿੰਦੇ ਕਿਤੇ ਪੀਤੂ ਨਾ ਵੀ ਚੱਲੇ, ਕਿਤੇ ਤੇਜੇ ਵਰਗੇ ਤੇ ਆਹ ਕਹਿੰਦੇ ਵੱਡੇ ਵੱਡੇ ਬੰਦੇ ਜਿਹੜੇ ਆ, ਇਹ ਵੱਡੀ ਸਿਕਿਉਰਿਟੀ ਹੈ। ਰੁਪਿੰਦਰਾ, ਜਿਹੜੀ ਸਿਕਿਉਰਿਟੀ ਜਲਾਲ ਲੱਗੀ ਉਹੀ ਸਿਕਿਉਰਿਟੀ ਅੱਜ
ਕਾਲੇ ਕੇ ਦੇ ਵਿੱਚ ਲੱਗੀ ਹੋਈ ਹੈ। ਮੀਨੀਆਂ ਦਾ ਜ਼ਿਕਰ ਹੋਇਆ ਹੈ, ਲੱਖਾ ਮੀਨੀਆਂ ਵਾਲਾ ਜਿਹੜੇ ਵੀਰਾਂ ਵੱਲੋਂ ਇੱਕੀ ਹਜ਼ਾਰ ਦੇ ਹੋਣਗੇ। ਲਓ ਸਾਹਮਣੇ ਆ ਯਾਰ ਵਾਸ਼ਨਾ ਜੀ ਬੜੀ ਵਧੀਆ ਆਈ ਜਾਂਦੀ ਹੈ, ਜਿਵੇਂ ਕੋਈ ਬੜੀ ਵਧੀਆ ਸਬਜ਼ੀ ਬਣੀ ਜਾਂਦੀ ਹੋਵੇ ਹਨਾ। ਤੁਸੀਂ ਵੀ ਮਹਿਸੂਸ ਕਰਿਓ ਕਿਉਂ ਮਣੀ ਆਉਂਦੀ ਵਾਸ਼ਨਾ ਇਹ ਕਿਸੇ ਘਰ ਦੇ ਵਿੱਚ ਐਨ ਸਾਡੀਆਂ ਭੈਣਾਂ ਮੇਰੇ ਵੀਰੋ ਦਾਲ ਸਬਜ਼ੀ ਬਣਦੀ ਹੋਊਗੀ, ਐਨ ਸਵਾਦ ਹੈ। ਨਾਲ ਕਹਿੰਦੇ ਲੰਗਰ ਚੱਲਦਾ ਗੁਰੂ ਕਾ ਅਟੁੱਟ ਚੱਲ ਰਿਹਾ ਹੈ। ਸ਼ੰਕਰ ਸ਼ੰਕਰ ਜਹਾਜ਼, ਸ਼ੰਕਰ ਜਹਾਜ਼, ਸ਼ੰਕਰ ਜਹਾਜ਼ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ।
ਗਰਾਊਂਡ ਦੇ ਵਿੱਚ ਆ ਗਏ ਆ ਭਾਜੀ, ਬਾਬੇ ਦੀ ਮਿਹਰ ਨਾਲ। ਵੇਖੋ ਜ਼ੋਰ ਮਾਰਾਂਗੇ ਆਪਣੇ ਵੱਲੋਂ ਪੂਰਾ ਕਿਹਾ ਵਾ ਭਾਜੀ। ਓਕੇ ਜੀ।
ਹੁੰਦਾ ਹੈ ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਚਾਹੀਦਾ। ਆਓ ਸਾਡੇ ਪੱਲੇ ਰਿਕਾਰਡ ਬੋਲੇ। ਅੱਜ ਆਪਾਂ ਗੱਲਾਂ ਕਰਦਾ ਸੀ ਵੀ ਹੈਪੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ, ਹੈਪੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ। ਫੇਰ ਕਰੇ ਪਰਮਾਤਮਾ ਇਹ ਪਿਆਰ ਬਣਿਆ ਰਵੇ। ਆਓ ਸਾਹਮਣੇ ਕਹਿੰਦੇ ਚੱਕੀ ਵਰਗੇ ਇਹ ਪੱਟੇ ਵਾਲੇ ਦੋ ਨੰਬਰ ਤੇ ਕੀਪੇ ਨੂੰ ਲੋਕ ਛੱਬੀ ਵੀ ਕਹਿੰਦੇ ਆ, ਨਾਲ ਸਾਬੀ ਬਣ ਗਏ। ਆਹ ਕਹਿੰਦੇ ਇੱਕੇ ਇਲਾਕੇ ਦੇ ਆ, ਇੱਕੇ ਪਿੰਡਾਂ ਦੇ ਆ ਮੁੰਡੇ। ਆਓ ਸ਼ੰਕਰ ਜਹਾਜ਼ ਉੱਡ ਗਿਆ।
ਜਹਾਜ਼ ਜਹਾਜ਼ ਜਹਾਜ਼। ਰੈਫਰੀ ਨੇ ਫੈਸਲਾ ਜਾਫੀਆਂ ਨੇ ਕਿ ਕੀਤਾ।
ਪਰ ਟੀਮ ਨੇ ਜਿਹੜਾ ਨੰਬਰ ਹੋਲਡ ਲਿਆ ਹੈ, ਨਵਜੋਤ ਸ਼ੰਕਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸ਼ੰਕਰ ਜਹਾਜ਼ ਹੈ ਸਾਡੀ ਖੇਡ ਕਬੱਡੀ ਦਾ ਵੱਡੇ ਮਾਨ ਸਨਮਾਨ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇੱਕ ਪਾਸੇ ਕਹਿੰਦੇ ਜਸ਼ਨ ਹੈ ਔਰ ਦੂਜੇ ਪਾਸੇ ਸ਼ੰਕਰ ਹੈ। ਲੱਗੂ ਤਗੜਾ ਜੱਫਾ, ਨੱਚੂ ਕਹਿੰਦੇ ਕਾਲੇ ਕੇ ਬਰਨਾਲਾ ਮੇਰੇ ਮਿੱਤਰੋ, ਕਿੱਟਾ ਕਿੱਟਾ ਕਿੱਟਾ, ਪਰ ਸ਼ੰਕਰ ਬਣ ਜਾ ਜਹਾਜ਼ ਫਿਰ ਥੋੜਾ। ਆ ਆ ਆ ਆ ਭਲੇ, ਜਿਉਂਦਾ ਵਸਦਾ ਹੈ, ਜਿਉਂਦਾ ਵਸਦਾ ਹੈ, ਜਿਉਂਦਾ ਵਸਦਾ ਹੈ। ਲਓ ਅਮਰੀਕ।
ਹੋ ਗਿਆ ਦੋ ਦੋ ਕਿਲੋਮੀਟਰ ਤੁਰਦੇ ਨੂੰ, ਦੋ ਕਿਲੋਮੀਟਰ ਇੱਧਰ ਗਿਆ, ਫਿਰ ਉਧਰ ਆਇਆ, ਮੁੜ ਕੇ ਆਇਆ ਮੰਡੀ ਸਾਰੀ ਦੀ ਸਪੈਸ਼ਲ ਤੇਰੇ ਖਾਤਰ ਵੀ ਆਪਾਂ ਜਹਾਜ਼ ਨੂੰ ਮਿਲਣਾ।
ਹਾਂ ਹਾਂ, ਵਾਟੇ
ਕਹਿੰਦੇ ਕਿਉਂ? ਮੈਂ ਕਿਹਾ ਵੀ ਇਹ ਦਿਲ ਦੀ ਲੱਗ ਦਿਲ ਤੇ ਮਤਲਬ ਵੀ ਇਹ ਦਿਲ ਲੱਗਣ ਦੀ ਗੱਲ ਹੁੰਦੀ ਹੈ, ਲੱਗ ਗਿਆ ਗੱਲ ਖਤਮ ਆ ਯਾਰ ਬਾਈ। ਇੱਥੋਂ ਆਏ, ਫਿਰ ਉੱਥੋਂ ਆਏ, ਉਹ ਪੁੱਛ ਵੀ ਲਈ ਉਹ ਆਪਣੇ ਜੀਵਨ ਮਾਨ ਨੂੰ ਕਿ ਪਰਲੇ ਪਾਸੇ ਖੜਾ।
ਓਕੇ ਉਸਤਾਦ, ਲਵ you ਫਿਰ ਜੱਟਾ, ਲਵ you. ਬਸ ਇਦਾਂ ਲੋਕ ਪਿਆਰ ਕਰਦੇ ਰਹਿਣ, ਇਹ ਇਹਦੇ ਨਾਲ ਦੀ ਕੋਈ ਰੀਸ ਨਹੀਂ।
ਮਹਾਰਾਜ ਚੜ੍ਹਦੀ ਕਲਾ।
Love you.